ਨਾਲ ਹੀ ਬੇਨਤੀ ਹੈ, ਜੋ ਹਾਲਾਤ ਜਿਹੜੇ ਬਣੇ ਹੋਏ ਨੇ, ਜਿਵੇਂ ਨਿਹੰਗ ਸਿੰਘ ਜਥੇਬੰਦੀਆਂ ਨੇ ਤੇ ਪਹਿਲਾਂ ਤੋਂ ਹੀ ਐਲਾਨ ਕੀਤਾ ਹੋਇਆ ਕਿ ਅਸੀਂ ਜਦੋਂ ਤੱਕ ਮਰਿਆਦਾ ਦੇ ਮੁਤਾਬਕ ਸਿੰਘ ਸਾਹਿਬ ਦੀ ਜਿਹੜੀ ਦਸਤਾਰਬੰਦੀ ਜਿਹੜੀ ਉਹ ਨਹੀਂ ਕੀਤੀ ਜਾਂਦੀ ਤੇ ਜੋ ਵੀ ਜਿਹਦੀ ਆਪਣੇ ਸੇਵਾ ਸੰਗਤ ਵੱਲੋਂ ਵੱਲੋਂ ਲੱਗਦੀ ਹੈ, ਜਿਨ੍ਹਾਂ ਨੂੰ ਸਿੰਘ ਸਾਹਿਬਾਂ ਨੂੰ ਹਟਾਇਆ ਗਿਆ, ਉਹ ਵੀ ਬਹੁਤ ਹੀ ਜਿਹੜਾ ਦੁਖਦਾਈ ਸੀ ਤੇ ਜਿਹੜਾ ਲਾਉਣਾ ਉਹ ਹੋਰ ਵੀ ਦੁਖਦਾਈ ਸੀ। ਮਰਿਆਦਾ ਦੇ ਮੁਤਾਬਕ ਨਹੀਂ ਇਹ ਕਾਰਜ ਕੀਤੇ ਗਏ। ਆਉਣ ਵਾਲੇ ਜਿਹੜੇ ਹੈ 6 ਤਰੀਕ ਨੂੰ ਜਿਹੜਾ ਵੱਡਾ ਘੱਲੂਘਾਰਾ ਦਿਵਸ ਜਿਹੜਾ ਸਾਰਾ ਹੀ ਖਾਲਸਾ ਪੰਥ ਵੱਲੋਂ ਸ੍ਰੀ AkalTakht ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਪਰਕਰਮਿਆਂ ਦੇ ਵਿੱਚ ਜਿਹੜਾ ਮਨਾਇਆ ਜਾਂਦਾ। ਤੇ ਮੈਂ ਬੇਨਤੀ ਕਰਦਾ, ਜਿੱਥੇ ਆਪਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾ ਦੇ ਜਿਹੜੇ ਫੁੱਲ ਭੇਟ ਕਰਨੇ ਨੇ, ਉੱਥੇ ਮੈਂ ਇਹ ਬੇਨਤੀ ਕਰਦਾ ਆਪਾਂ ਸਾਰਿਆਂ ਨੇ ਸ੍ਰੀ AkalTakht ਸਾਹਿਬ ਦੀ, ਸ੍ਰੀ ਹਰਿਮੰਦਰ ਸਾਹਿਬ ਦੀ ਮਾਣ ਮਰਿਆਦਾ ਵੀ ਕਾਇਮ ਰੱਖਣੀ ਹੈ, ਕਿਉਂਕਿ ਸਾਡਾ ਜਿੱਥੇ ਨਿਹੰਗ ਸਿੰਘ ਜਥੇਬੰਦੀਆਂ ਦਾ ਪਿਛੋਕੜ ਹੈ, ਜਿਨ੍ਹਾਂ ਨੇ ਸ੍ਰੀ AkalTakht ਸਾਹਿਬ ਦੀ, ਸ੍ਰੀ ਹਰਿਮੰਦਰ ਸਾਹਿਬ ਦੀ ਆਨ ਬਾਨ ਤੇ ਸ਼ਾਨ ਵਾਸਤੇ ਆਪਣੀਆਂ ਕੁਰਬਾਨੀਆਂ ਕੀਤੀਆਂ ਨੇ। ਮੈਂ ਨਹੀਂ ਚਾਹੁੰਦਾ ਕਿ ਹਰਿਮੰਦਰ ਸਾਹਿਬ ਜਾਂ AkalTakht ਸਾਹਿਬ ਦੀ ਪਰਕਰਮਿਆਂ ਦੇ ਵਿੱਚ ਕੋਈ ਵੀ ਇਹੋ ਜਿਹੀ ਘਟਨਾ ਹੋਵੇ। ਬਾਹਰ ਵੀ ਬਹੁਤ ਸਾਰੀਆਂ ਜਗ੍ਹਾ ਨੇ, ਪਰ ਆਪਾਂ ਮੈਂ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੇ ਵੀ ਇਹਨੂੰ ਚਲਾ ਰਹੇ ਨੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਉਹਨਾਂ ਨੂੰ ਜ਼ਰੂਰ ਜਿਹੜਾ ਉਹਨਾਂ ਨੂੰ ਸਮਝਣਾ ਚਾਹੀਦਾ, ਕਿਉਂਕਿ ਸਾਰੇ ਜਿੰਨੀਆਂ ਵੀ ਧਾਰਮਿਕ ਜਥੇਬੰਦੀਆਂ ਨੇ ਸਾਡੀਆਂ, ਨਿਹੰਗ ਸਿੰਘ ਜਥੇਬੰਦੀਆਂ, ਸੰਤ ਮਹਾਂਪੁਰਖ, ਦਮਦਮੀ ਟਕਸਾਲ, ਸਾਰੇ ਅਸੀਂ ਜਿਹੜੇ ਆ ਇੱਕ ਮਰਿਆਦਾ ਦੇ ਉੱਪਰ ਸਾਰੇ ਇਕਜੁੱਟ ਆ। ਮੈਂ ਬੇਨਤੀ ਕਰਦਾ, ਜਿੱਥੇ ਬਾਬਾ ਅਵਤਾਰ ਸਿੰਘ ਜੀ ਦਲ ਪੰਥ, ਬਾਬਾ ਬਿਧੀ ਚੰਦ ਜੀ, ਬਾਬਾ ਜੋਗਾ ਸਿੰਘ ਜੀ ਜਿਹੜੇ ਨੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ, ਉੱਥੇ ਹੀ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ, ਹੋਰ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ, ਜਿੱਥੇ ਦਮਦਮੀ ਟਕਸਾਲ, ਹੋਰ ਵੀ ਸੰਤ ਬਾਬਾ ਜਰਨੈਲ ਸਿੰਘ ਹੋਰਾਂ ਦੇ ਸੁਪੁੱਤਰਾਂ ਨੇ ਵੀ ਇਹੀ ਕਿਹਾ ਕਿ ਜਿਹੜੀ ਹੈ ਉਹ ਅਸੀਂ ਮਾਨ ਮਰਿਆਦਾ ਦੇ ਮੁਤਾਬਕ ਜਿਹੜੇ AkalTakht ਸਾਹਿਬ ਦੇ ਜਥੇਦਾਰ ਜਿਹੜੇ ਨਹੀਂ ਥਾਪੇ ਗਏ, ਜਦੋਂ ਤੱਕ ਇਹ ਮਰਿਆਦਾ ਨੂੰ ਜਿਹੜੀ ਕਾਇਮ ਰੱਖ ਕੇ ਤੇ ਉਹਦੀ ਮਰਿਆਦਾ ਤੇ ਨਾਲ ਜਿਹੜੀ ਗੱਲਬਾਤ ਨਹੀਂ ਹੁੰਦੀ, ਉਦੋਂ ਤੱਕ ਜਿਹੜੇ ਆ ਕੋਈ ਵੀ ਉੱਥੇ AkalTakht ਸਾਹਿਬ ਦੀ ਜਿਹੜੀ ਹੈ ਉਹਦੇ ਜੋ ਵੀ ਇਹ ਕਰਨਾ ਚਾਹੁੰਦੇ ਨੇ ਫਸੀਲ ਤੋਂ, ਉਹ ਜਿਹੜੇ ਆ ਉਹ ਬਿਲਕੁਲ ਮਰਿਆਦਾ ਦੇ ਉਲਟ ਹੈ। ਉਹਦਾ ਜਿਹੜਾ ਹਮੇਸ਼ਾ ਵਿਰੋਧ ਪਹਿਲਾਂ ਵੀ ਤੇ ਅੱਗੇ ਵੀ ਜਿਹੜਾ ਜਾਰੀ ਰਹਿਣਾ। ਪਰ ਮੈਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦੇ ਪ੍ਰਧਾਨ ਨੂੰ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਤੁਸੀਂ ਜਿਹੜਾ ਬਚਨ ਵੀ ਕਰਕੇ ਗਏ ਸੀ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ, ਉਹਨੂੰ ਪੂਰਾ ਕਰੋ। ਜੇ ਨਹੀਂ ਪੂਰਾ ਹੁੰਦਾ, ਅੱਗੇ ਤੁਹਾਨੂੰ ਕਹਿੰਦੇ ਸੀ ਵੀ ਤਗੜੇ ਹੋਵੋ, ਜੇ ਨਹੀਂ ਹੁੰਦਾ ਤਾਂ ਫਿਰ ਜਿਹੜਾ ਉਹ ਆਪਣੇ ਸਾਈਡ ਤੇ ਹੋਣਾ ਚਾਹੀਦਾ ਤੇ ਸੇਵਾ ਕਰਨ ਦਾ ਜਿਹੜੇ ਬਹੁਤ ਅੱਗੇ ਮਹਾਨ ਪਏ ਨੇ, ਇਹ ਗੁਰੂ ਸਾਹਿਬ ਦੇ ਕਾਰਜ ਨੇ, ਇਹ ਤੇ ਹੁੰਦੇ ਹੀ ਰਹਿਣੇ ਨੇ। ਪਰ ਜਿਹੜਾ ਆਪਾਂ ਮਰਿਆਦਾ ਤੇ ਜਿਹੜੇ ਹਮਾਇਤੀ ਆ, ਸਾਡਾ ਕਿਸੇ ਨਾਲ ਨਿੱਜੀ ਵੈਰ ਵਿਰੋਧ ਨਹੀਂ, ਪਰ ਜੇ ਮਰਿਆਦਾ ਤੋਂ ਉਲਟ ਜਾ ਕੇ ਕੋਈ ਵੀ ਕੰਮ ਹੋਊਗਾ ਤੇ ਉਹਦੇ ਆਪਾਂ ਡਟ ਕੇ ਜਿਹੜਾ ਉਹਦਾ ਖਿਲਾਫ ਜਿਹੜੀ ਹੈ ਪਹਿਲਾਂ ਵੀ ਕੀਤੀ ਹੈ ਤੇ ਅੱਗੇ ਵੀ ਸਖਤ ਵਿਰੋਧ ਹੋਵੇਗਾ ਤੇ ਜਿਹੜਾ AkalTakht ਸਾਹਿਬ ਦੇ ਮਾਨ ਮਰਿਆਦਾ ਤੇ ਤੇ ਜਿਹੜਾ ਉੱਥੇ ਕੋਈ ਵੀ ਇਹੋ ਜਿਹਾ ਕਾਰਜ ਨਹੀਂ ਕੀਤਾ ਜਾਊਗਾ।
ਜਿਹਦੇ ਨਾਲ ਹਾਲਾਤ ਖਰਾਬ ਹੋਣ ਤੇ ਉਹ ਜਿਹੜੇ ਹੈ ਉਹ ਆਪ ਹੀ ਇਹਨਾਂ ਨੂੰ ਸੋਚਣਾ ਚਾਹੀਦਾ, ਹਾਲਾਤ ਖਰਾਬ ਹੋਣ ਤੋਂ ਜਿਹੜਾ ਉਹਨੂੰ ਬਚਾਉਣਾ ਚਾਹੀਦਾ। ਸੋ ਇਹਦੇ ਤੋਂ ਪਹਿਲਾਂ ਪਹਿਲਾਂ ਹੀ ਕੋਈ ਬਹੁਤ ਵਧੀਆ ਜਿਹੜੇ ਕਾਰਜ ਹੋਣੇ ਚਾਹੀਦੇ, ਇਹ ਵੀ ਨਹੀਂ ਹੋਣਾ ਚਾਹੀਦਾ ਫਿਰ ਜਿਹੜਾ ਜਾ ਕੇ ਕਿਤੇ ਗੁਪਤੀ ਕੋਈ ਹੋਰ ਇਹੋ ਜਿਹਾ ਕਰ ਦੇਣ। ਸਾਰਿਆਂ ਦੀ ਸਹਿਮਤੀ ਦੇ ਨਾਲ ਸਾਰੇ ਸੰਤਾਂ ਮਹਾਂਪੁਰਖਾਂ ਦੇ, ਸਾਰੇ ਹੀ ਆਪਣੇ ਨਿਹੰਗ ਸਿੰਘ ਜਥੇਬੰਦੀਆਂ ਦੇ, ਦਮਦਮੀ ਟਕਸਾਲ ਸਾਰਿਆਂ ਦੇ ਗੁਰਮਤੇ ਦੇ ਨਾਲ ਹੀ ਜਿਹੜੇ ਕਾਰਜ ਹੋਣੇ ਚਾਹੀਦੇ ਨੇ। ਜੇ ਨਾ ਗੁਰਮਤੇ ਦੇ ਨਾਲ ਹੋਏ ਤੇ ਫਿਰ ਉਹਨੂੰ ਪ੍ਰਵਾਨ ਨਹੀਂ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।